ਹਾਂਜੀ, ਜਿਹੜੀ video ਤੁਹਾਨੂੰ ਮੈਂ ਦਿਖਾਉਣ ਜਾ ਰਿਹਾ, ਇਹ video ਤੁਸੀਂ ਦੇਖ ਕੇ ਦੱਸਿਓ ਵੀ ਇਹ ਕੰਮ ਕਰਨਾ ਸਹੀ ਹੈ ਜਾਂ ਗਲਤ ਹੈ। ਜਿਹੜੀ video ਤੁਹਾਨੂੰ ਮੈਂ ਦਿਖਾ ਰਿਹਾ, ਇਹ ਹੈਗੀ ਹੈ ਕਿਸੇ ਪ੍ਰੋਗਰਾਮ ਦੀ, ਜਿਹੜਾ ਕਿ ਸਾਡੇ ਮੁਹੱਲੇ ਦੇ ਵਿੱਚ ਰੱਖਿਆ ਗਿਆ ਸੀ ਇੱਕ ਇਨਸਾਨ ਵੱਲੋਂ, ਠੀਕ ਹੈ। ਅਤੇ ਉਸਨੇ ਕੀ ਕੀਤਾ, ਸਾਰਾ ਹੀ ਰਸਤਾ ਬੰਦ ਕਰ ਦਿੱਤਾ, ਜਿਹੜਾ ਮੇਨ ਰਸਤਾ ਆਉਣ ਜਾਣ ਵਾਲਾ ਮੁਹੱਲੇ ਦੇ ਵਿੱਚੋਂ ਸਾਰਾ ਰਸਤਾ ਬੰਦ ਕਰ ਦਿੱਤਾ, ਠੀਕ ਹੈ। ਲੋਕਾਂ ਨੂੰ ਉਸ ਕਰਕੇ ਬਹੁਤ ਦਿੱਕਤ ਪਰੇਸ਼ਾਨੀ ਹੋਈ। ਰੱਬ ਨਾ ਕਰੇ ਰਾਤ ਨੂੰ ਕਿਸੇ ਨੂੰ ਐਮਰਜੈਂਸੀ ਪੈ ਜਾਂਦੀ ਜਾਂ ਕੁਛ ਹੋਰ ਭਾਣਾ ਵਰਤ ਜਾਂਦਾ, ਮਤਲਬ ਵੀ ਜੇ ਰਾਤ ਨੂੰ ਕੁਛ ਹੋ ਜਾਂਦਾ, ਮੰਨ ਕੇ ਚੱਲੋ ਕਿਸੇ ਨੂੰ ਐਂਬੂਲੈਂਸ ਵਗੈਰਾ ਦੀ ਲੋੜ ਪੈ ਜਾਂਦੀ, ਤਾਂ ਐਂਬੂਲੈਂਸ ਕਿੱਧਰ ਦੀ ਆਉਂਦੀ? ਸਾਰਾ ਰਸਤਾ ਬੰਦ ਕਰ ਰੱਖਿਆ ਸੀ ਮੇਨ। ਅਤੇ ਜਿਹੜਾ ਹੋਰ ਦੂਜਾ ਰਸਤਾ ਹੈ, ਉਹ ਬਹੁਤ ਬੇਕਾਰ ਹੈ, ਮਤਲਬ ਵੀ ਉਹ ਆਉਣ ਜਾਣ ਵਾਲਾ ਹੈ ਹੀ ਨਹੀਂ, ਉਹ ਬਹੁਤ ਖਰਾਬ ਰਸਤਾ। ਲੋਕਾਂ ਨੂੰ ਉੱਧਰ ਦੀ ਘੁੰਮ ਕੇ ਆਉਣਾ ਪਿਆ, ਜਿਸ ਕਰਕੇ ਲੋਕਾਂ ਨੂੰ ਬਹੁਤ ਤੰਗ ਪਰੇਸ਼ਾਨੀ ਹੋਈ। ਜਦੋਂ ਇਹ ਸਵੇਰੇ ਟੈਂਟ ਲਾ ਰਹੇ ਸੀ, ਠੀਕ ਹੈ, ਰਸਤਾ ਬੰਦ ਕੀਤਾ ਹੋਇਆ ਸੀਗਾ, ਉਸ ਟਾਈਮ ਵੀ ਕਈ ਲੋਕਾਂ ਨੇ ਇਹਨਾਂ ਨੂੰ ਕਿਹਾ ਵੀ ਭਾਈ ਰਸਤਾ ਛੱਡ ਦਿਓ ਆਉਣ ਜਾਣ ਵਾਸਤੇ ਥੋੜ੍ਹਾ ਜਿਹਾ ਲੋਕਾਂ ਦੇ, ਬਟ ਬੰਦੇ ਨੇ ਜਾਣ ਬੁੱਝ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਸਤੇ ਸਾਰਾ ਰਸਤਾ ਬੰਦ ਕੀਤਾ, ਜਦ ਕਿ ਮੁਹੱਲੇ ਦੇ ਵਿੱਚ ਇੱਕ ਵੱਡਾ ਹਾਲ ਹੈਗਾ ਪ੍ਰੋਗਰਾਮ ਰੱਖਣ ਵਾਸਤੇ, ਪ੍ਰੋਗਰਾਮ ਕਰਨ ਵਾਸਤੇ, ਬਟ ਫਿਰ ਵੀ ਉੱਥੇ ਪ੍ਰੋਗਰਾਮ ਨਾ ਕਰਦੇ ਹੋਏ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਲਈ ਰਸਤਾ ਸਾਰਾ ਬੰਦ ਕੀਤਾ ਗਿਆ। ਅਤੇ ਹੁਣ ਇਹ video ਤੁਸੀਂ ਦੇਖ ਕੇ ਦੱਸਿਓ ਵੀ ਇਹ ਕੰਮ ਕਰਨਾ ਚਾਹੀਦਾ ਜਾਂ ਨਹੀਂ, ਇਹ ਸਹੀ ਹੈ ਜਾਂ ਗਲਤ ਹੈ। ਅਤੇ ਬਾਕੀ ਇਸ video ਨੂੰ ਸਾਰੇ ਜਣੇ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਹੋ ਜਿਹੇ ਲੋਕਾਂ ਨੂੰ ਮਾੜੀ ਮੋਟੀ ਅਕਲ ਮਿਲ ਸਕੇ, ਠੀਕ ਹੈ। ਅਤੇ ਬਾਕੀ ਪ੍ਰਸ਼ਾਸਨ ਨੂੰ ਵੀ ਚਾਹੀਦਾ ਵੀ ਜੇ ਕੋਈ ਇੱਦਾਂ ਦਾ ਕੰਮ ਕਰਦਾ, ਠੀਕ ਹੈ, ਉਹਨਾਂ ਦੇ ਖਿਲਾਫ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ, ਕਿਉਂਕਿ ਜਿਸ ਹਿਸਾਬ ਨਾਲ ਇਹਨਾਂ ਨੇ ਪੂਰਾ ਰਸਤਾ ਬੰਦ ਕੀਤਾ ਹੋਇਆ ਸੀਗਾ, ਰਾਤ ਨੂੰ ਮੰਨ ਕੇ ਚੱਲੋ ਫਾਇਰ ਬ੍ਰਿਗੇਡ ਜਾਂ ਐਂਬੂਲੈਂਸ ਜਾਂ ਕੁਛ ਵੀ ਹੋ ਸਕਦਾ ਸੀਗਾ। ਫਿਰ ਮੇਨ ਰਸਤਾ ਤਾਂ ਜਦੋਂ ਬੰਦ ਆ ਫਿਰ ਅਤੇ ਲੋਕਾਂ ਤੱਕ ਹੈਲਪ ਪਹੁੰਚੇ ਕਿੱਦਾਂ, ਜਦੋਂ ਮੇਨ ਰਸਤਾ ਹੀ ਬੰਦ ਕਰ ਰੱਖਿਆ, ਠੀਕ ਹੈ ਨਾ। ਬਾਕੀ ਇਸ video ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਹੋ ਜਿਹੇ ਲੋਕਾਂ ਨੂੰ ਮਾੜੀ ਮੋਟੀ ਅਕਲ ਦੇ ਸਕੇ।